ਮੈਂ ਉਹਦੇ ਭਰਾ ਨੂੰ ਬੁਲਾਇਆ ਵੱਡੇ ਨੂੰ।
ਕਿਹਦੇ ਨੂੰ?
ਬੱਬੂ ਡੌਨ ਨੂੰ। ਹੁਣ ਦੇਖੀ ਤੁਹਾਨੂੰ ਸਿੱਧਾ ਕਰਦਾ। ਸਾਰਾ ਮਹੱਲਾ ਕੀ, ਸਾਰਾ ਪਿੰਡ ਕੰਬਦਾ ਉਹ ਤੋਂ।
ਬੱਬੂ
ਜਦੋਂ ਪਿੰਡ 'ਚ ਪੈਰ ਧਰਦਾ ਨਾ, ਲੋਕ ਕੁੰਡੇ ਲਾ ਕੇ ਅੰਦਰ ਵੜ ਜਾਂਦੇ ਨੇ। ਉਹ ਕਰੂ ਹੁਣ ਤੁਹਾਨੂੰ ਸਿੱਧਾ ਆ ਕੇ।
ਸ਼ਕਲੋਂ ਵੀ ਇੰਨਾ ਭੈੜਾ ਕਿ ਕਿਵੇਂ ਉਹੀ ਲੱਗਦਾ ਹੈ?
ਤੂੰ ਦੇਖਦਾ ਜਾ, ਤੁਹਾਨੂੰ ਕੱਲੇ ਕੱਲੇ ਨੂੰ ਬੰਦਾ ਬਣਾਊ।
ਹੈਂ? ਅੱਛਾ ਲੈ।
ਹਾਏ, ਨਾਲੇ ਇੱਥੋਂ ਭੱਗ ਜਾ ਬਾਈ।
ਊਂ ਮੈਂ ਤਾਂ ਐਂ ਕਹਿਣਾ ਸੀ ਭਾਬੀ, ਉਧਰ ਤਾਂ ਮੈਂ ਜਾ ਆਇਆ, ਮੈਂ ਐਂ ਕਹਿੰਦਾ ਸੀਗਾ।
ਪਹਿਲਾਂ ਬੰਦੇ ਮਾਰਨ ਦਾ ਕੰਮ ਕਰਦਾ ਸੀ ਉਹ, ਸੁਪਾਰੀਆਂ ਲੈਂਦਾ ਸੀ।
ਅੱਛਾ।
ਉਹ ਤਾਂ ਅਸੀਂ ਕਹਿ ਕੂ ਕੇ ਹੁਣ ਛਡਾਇਆ। ਉਹ ਤਾਂ ਕਹਿੰਦਾ ਸੀ ਮੈਂ ਵੀਹ ਪੱਚੀ ਬੰਦੇ ਲੈ ਕੇ ਆਂਦਾ ਨਾਲ। ਮੈਂ ਕਿਹਾ ਕਾਹਨੂੰ ਖੂਨ ਖਰਾਬਾ ਕਰਨਾ, ਤੂੰ ਕੱਲਾ ਹੀ ਆ ਜਾ ਪਹਿਲਾਂ।
ਨਾ। ਹੂੰ, ਕੱਲਾ ਆ ਜਾ।
ਹੁਣ ਦੇਖਿਓ ਤੁਸੀਂ ਸਾਹ ਕੱਢ ਕੇ।
ਹੈਂ। ਮੈਂ
ਨਾਲੇ ਤੂੰ ਇੱਥੇ ਕੀ ਕਰਨਾ ਹੈ, ਇਹ ਦੱਸ ਮੈਨੂੰ।
ਮੈਂ ਤਾਂ ਐ ਸੀਗਾ, ਉਹ ਸਾਬਣ ਤਾਂ ਦੇ ਦੇ ਦੱਸ, ਹੁਣ ਮੈਂ ਉੱਤੇ ਜਾਂਦਾ ਭੈੜਾ ਲੱਗਦਾ।
ਨਾ ਸਾਬਣ ਇੱਥੇ ਮੈਂ ਲੈ ਕੇ ਬੈਠੀ ਆ, ਬਾਹਰ ਪਈ ਹੋਣੀ, ਚੱਕ ਲੈ।
ਦੇ ਦੇ ਪਤਾ ਕੋਈ ਇਹ ਤੇ ਪਿਆ ਹੋਊ ਕੋਈ ਪਤਾ ਸਾਬਣ ਦਾ।
ਬੈ ਇੱਥੇ ਕਿੱਥੇ ਸਾਬਣ ਆ? ਬਾਹਰ ਜਾ ਕੇ ਲੈ ਜਾ ਆਪਣੀ।
ਕਿੱਥੇ ਪਈ ਆ? ਬਾਥਰੂਮ 'ਚ?
ਬਾਥਰੂਮ 'ਚ ਹੋਣੀ।
ਹੂੰ, ਚਲ ਆ ਰੱਖ, ਮੇਰਾ ਗਿਫਟ ਰੱਖ ਲਾ, ਮੈਂ ਆ ਗਿਆ ਭਰਜਾਈ।
ਪਰੇ ਮਰ, ਕਿੱਥੇ ਲਹੂ ਪੀਆ।
ਲੈ ਅੱਜ ਤਾਂ ਭਾਬੀ ਨੂੰ ਕਹਿ ਦੇਣਾ।
ਖਰਚਾ ਮੇਰੇ ਸਾਲੇ ਦੀ ਟਿਕਦੀ ਏ ਨਹੀਂ ਖੋਲਾ।
ਆ ਜਾ
ਆ ਜਾ ਆ ਜਾ।
ਆ ਜਾ। ਹਾਂ, ਇਧਰ ਲਿਆ ਖੁੱਲ ਜਾ। ਚੱਲ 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 ਚੱਲ।
ਓਹੋ ਹੋ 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 ਹੋ। ਸੱਜਾ ਪੈਰ ਤਾਂ ਸ਼ਗਨ ਵਾਲਾ ਹੁੰਦਾ ਹੈ, ਖੱਬੇ ਪੈਰ ਨਾਲ ਕਾਲ ਆਊਗਾ।
ਹੈ ਭੋਲੇ,
ਹਾਂ ਬਈ।
ਆ ਡਿਸ਼ ਜੀ ਭਲਾ ਕਦੋਂ ਕੁ ਚੱਲੂਗੀ ਤੇਰੀ?
ਬਾਈ ਇਹ ਤਾਂ ਦੇਖਣਾ ਪਊ ਯਾਰ ਲਾ ਕੇ ਉਧਰ, ਮੈਂ ਤਾਂ ਚਾਰੇ ਪਾਸੇ ਘੁਮਾ ਕੇ ਦੇਖ ਲਿਆ, ਰੇਂਜ ਦੀ ਵਾਲੀ ਕਿਸੇ ਪਾਸੇ ਨਹੀਂ ਆਉਂਦੀ ਇਹਦੀ।
ਓਏ ਅੱਜ ਭਾਈ ਨਹੀਂ ਦਿੰਦਾ, ਕਿੱਥੇ ਵਗ ਗਿਆ ਉਸਤਾਦ?
ਹਾਂ ਬਾਈ ਯਾਰ, ਮੈਨੂੰ ਵੀ ਖਾਸਾ ਟਾਈਮ ਹੋ ਗਿਆ, ਦਿਖ ਹੀ ਨਹੀਂ ਹੈਗਾ ਉਹ ਬਾਈ।
ਮੈਨੂੰ ਤਾਂ ਐਂ ਲੱਗਦਾ ਕੋਈ ਗੜਬੜ ਗੁੜਬੜ ਨਾ ਬਾਈ ਤੇ ਸ਼ੱਕ ਜਾ।
ਇੱਧਰ ਆ, ਇੱਧਰ ਤਾਂ ਆ, ਇੱਧਰ ਤਾਂ ਉਰੇ ਆ।
ਹਾਂ ਹਾਂ ਹਾਂ
ਆ ਦੇਖੀ ਕੱਪੜੇ, ਹਾਂ ਦੇਖ ਇੱਧਰ ਮੂੰਹ ਕਰਕੇ ਆਹ ਕੱਪੜੇ ਦੇਖ ਮੇਰੇ ਕਿਵੇਂ ਪਾੜਤੇ।
ਹਾਂ, ਇਹ ਕਿਵੇਂ ਪਾੜ ਗਏ ਕੱਪੜੇ ਤੇਰੇ?
ਮੈਨੂੰ ਵੀ ਪਤਾ ਤੂੰ ਸਾਬਣ ਤਾਂ ਲਾਉਂਦੇ ਨਹੀਂ ਯਾਰ।
ਬਾਈ ਮੈਂ ਤਾਂ ਯਾਰ ਤਿੰਨ ਤਿੰਨ ਵਾਰ ਧੋ ਕੇ ਪਾਉਣਾ ਕੱਪੜੇ ਸੁੱਕਣੇ, ਸਾਬਣ ਕਿਉਂ ਨਹੀਂ ਲਾਈ? ਸਾਬਣਾਂ ਤਾਂ ਆਪਾਂ ਨੇ ਇਹਨਾਂ ਦੀ ਦਸ ਕਸਾਤੀਆਂ, ਹਜੇ ਵੀ ਇਹ ਪਾੜ ਕੇ ਕਿਵੇਂ ਗਏ ਇਹ ਕੱਪੜੇ ਤੇਰੇ?
ਉਹ ਯਾਰ ਤੂੰ ਪਰ ਯਾਰ ਆਪਾਂ ਪਾਟੇ ਵੀ ਪਾਵਾਂਗੇ।
ਉਹਦਾ ਆਪਾਂ ਉਸਤਾਦ ਨੂੰ ਕਿਹਾ ਤਾਂ ਆਇਆ ਦਸ ਹਜ਼ਾਰ ਹੋਰ ਰੁਪਈਆ ਫੜ ਲਾਂਗੇ ਆਪਾਂ, ਕੋਈ ਕੱਪੜੇ ਨਵੇਂ ਲੈ ਲਾਂਗੇ।
ਨਹੀਂ ਉਸਤਾਦ ਦਿਖ ਨਹੀਂ ਰਿਹਾ, ਕਿੱਥੇ ਆ ਗਿਆ?
ਆਪ ਯਾਰ ਉਸਤਾਦ ਹੀ ਦਿਖ ਰਿਹਾ
ਬੋਲ ਮਾਰ ਉਸਤਾਦ। ਉਸਤਾਦ ਜੀ, ਉਸਤਾਦ ਜੀ
ਪੂਰੇ ਤਾਂ ਨਹੀਂ ਹੈਗਾ ਉਸਤਾਦ ਯਾਰ।
ਕਿੱਧਰ ਭੱਗ ਗਿਆ?
ਉਸਤਾਦ ਆ ਠੀਕ ਆ, ਚੱਲ ਤੂੰ ਕੰਮ ਕਰ ਲੈ, ਕੋਈ ਨਾ ਆਜੂ, ਜਿਹੜਾ ਕੰਮ ਹੈ ਪਹਿਲਾਂ ਉਹ ਕਰ।
ਓਏ ਬੋਲੇ, ਮੇਰੀ ਜਰਦੇ ਦੀ ਪੂਰੀ ਕਿੱਥੇ ਡੇਗਤੀ?
ਹਾਂ ਉਹਦਾ ਧੁੱਪੇ ਸੁੱਕਣੀ ਪਾ ਰੱਖੀ ਐ।
ਓਏ ਮੇਰੀ ਗੱਲ ਸੁਣੋ ਰੇ ਆਉ।
ਹਾਂ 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 ਉਸਤਾਦ।
ਓਏ ਉਹ ਕੱਪੜਿਆਂ ਚੋਂ ਕਿਵੇਂ ਹਜੇ ਵੀ ਧੋਣ ਤੋਂ ਬਾਅਦ ਮੁਸ਼ਕ ਜੀ ਮਾਰੀ ਜਾਂਦੀ ਐ।
ਹਾਂ ਉਸਤਾਦ,
ਉਸਤਾਦ ਮੈਂ ਤਾਂ ਇੱਥੇ ਸਾਬਣੀ ਬਹੁਤ ਕਸਾਤੀ ਐ, ਮੈਲੇ ਨਿਕਲਦੀ ਪਤਾ ਨਹੀਂ ਕਹੇ ਜੀ ਐ।
ਉਸਤਾਦ ਦਸ ਆਪਣਾ ਕਸਾਤੀ ਤੇ
ਇਹ ਹੈ ਕਿਹੜੇ ਦਾ ਛੋਟੇ ਚ?
ਮੇਰਾ ਹੈ ਉਸਤਾਦ।
ਤੇਰੇ ਵਾਲੇ ਚ ਤਾਂ ਪੁੱਤ ਜਾਣੀ ਵੀ ਨਹੀਂ ਸਮੈਲ। ਮੈਂ ਕਹਿੰਦਾ ਚੱਲ ਉਹ ਥੱਲੇ ਮੈਂ ਗਿਆ ਤੀ ਭਰਜਾਈ ਕੋਲੇ, ਤੇ
ਹਾਂ ਹਾਂ ਅੱਛਾ,
ਫੇਰ
ਮੈਂ ਤਾਂ ਕੋਈ ਪਿਆਰ ਦਾ ਸੁਨੇਹਾ ਲੈਣ ਗਿਆ ਤੀ ਇੱਕ। ਮੈਂ ਜਦੋਂ ਉਧਰੋਂ ਆਇਆ ਤੀ ਜੰਗਲ ਪਾਣੀ ਫਿਰ ਕੇ ਹੱਥ ਧੋਣ ਵਾਸਤੇ ਸਾਬਣ ਲੈਣ ਗਿਆ ਤੀ।
ਹਾਂ ਹਾਂ ਹਾਂ
ਮੈਂ ਕਹਿ ਉਹਦਾ ਗੁੱਸੇ ਹੋ ਗਈ,
ਅੱਛਾ,
ਕਿਵੇਂ
ਉਹਦਾ ਬੰਦਾ ਸੱਦ ਰਹੀ ਆ ਕੋਈ ਡਾਊਨ, ਕਿਸੇ ਡਾਊਨ ਨੂੰ ਸੱਦ ਰਹੀ ਐ।
ਬੰਦਾ?
ਕੀ ਗੱਲ ਆਪਾਂ ਨੇ ਇਹੋ ਜਿਹਾ ਕੀ ਮਾੜਾ ਕਰਤਾ, ਕਤਲ ਕੁਤਲ ਕਰਵਾਊ ਉਹ?
ਮੇਰੇ ਛਾਲੇ ਜਨਾਨੀ ਜਾਂਦੇ ਤਾਂ ਆਲੇ ਦਾਲੇ ਫਿਰਦੇ ਆਪਾਂ ਭੈਣ ਦੇ ਖਸਮੋਂ, ਹਜੇ ਬੰਦਾ ਨਹੀਂ ਸੱਦੂ ਉਹ।
ਮੈਨੂੰ ਵੀ ਡਰ ਮੈਨੂੰ ਵੀ ਡਰ ਲੱਗਦਾ ਉਸਤਾਦ।
ਮੈਨੂੰ ਐ ਲੱਗਦਾ ਉਸਤਾਦ ਇਹ ਤਾਂ ਪੈਸੇ ਬੰਦੇ ਬੁਲਾਏ ਹੋਣੇ ਆਪਾਂ ਨੂੰ ਕਟਾਉਣ ਵਾਸਤੇ।
ਹਾਂ
ਓਏ ਇਹਦਾ ਭਾਈ ਉਹ ਸੱਦਿਆ ਕੋਈ ਸ਼ੇਰੂ ਦਾ।
ਅੱਛਾ
ਅੱਛਾ, ਇਹਦਾ ਭਾਈ ਵੀ ਹੈਗਾ ਉਸਤਾਦ?
ਹਾਂ ਇਹਦਾ ਭਾਈ ਹੈਗਾ ਇਹਦੋਂ ਵੱਡਾ ਗਾ, ਉਹ ਤਾਂ ਕੋਈ ਡਾਊਨ ਡੂਨ ਆ ਕਹਿੰਦੇ।
ਅੱਛਾ, ਨੌ ਸੁਣਨ ਨੂੰ ਤਾਂ ਐ ਲੱਗਦਾ ਉਸਤਾਦ ਵੀ ਜਿਵੇਂ ਡੌਣਾ ਮੁੱਲਾ ਦਾ ਕਤਲ ਕੁਤਲ ਕਰੇ ਹੋਣੇ ਜਿਹੜਾ ਉਹ ਬੁਲਾਇਆ।
ਭਲਾ ਕਿਹੜਾ ਡਾਉਨ ਕਹਿੰਦੇ?
ਹੈਂ ਪਤਾ ਨਹੀਂ ਬੱਬੂ ਬੱਬੂ ਕਰਦੇ ਸੀ, ਬੱਬੂ ਡਾਊਨ ਆ ਕੇ ਨਾ ਜ਼ਿਆਦਾ ਸੁਣਿਆ ਨਹੀਂ ਯਾਰ ਮੈਂ
ਕਿਹੜਾ ਡਾਉਨ ਕਹਿੰਦੇ? ਬੱਪੂ ਡਾਉਨ ਸੋਹਣੇ ਨਹੀਂ ਆਪਾਂ ਨੇ ਯਾਰ।
ਮੈਂ ਵੀ ਨਹੀਂ ਸੁਣਿਆ ਨਾ ਕੋਈ ਉਹਦਾ ਕੋਈ ਪਿਛਲਾ ਆਪਾਂ ਨੇ ਕੋਈ ਦੇਖਿਆ ਵੀ ਉਹਨੇ ਕੋਈ ਕਤਲ ਕੁਤਲ ਕਰੇ ਹੋਣ।
ਉਹਦੇ ਫਿਰ ਦੇਖੀ ਜਾਊ।
ਦੇਖਦੇ ਆ ਚੱਲ ਆਪਾਂ ਦੇਖ।
ਤੂੰ ਕੀ ਕਰਦਾ, ਡਿਸ਼ ਸੈੱਟ ਕਰਦਾ?
ਹਾਂ ਉਸਤਾਦ, ਮੈਂ ਤਾਂ ਬਹੁਤ ਟਾਈਮ ਦਾ ਲੱਗ ਰਿਹਾ, ਮੈਂ ਚਾਰੇ ਪਾਸੇ ਘੁਮਾ ਕੇ ਦੇ ਲਈ, ਰੇਂਜ ਨਹੀਂ ਆਉਂਦੀ ਸਾਲੀ, ਪਤਾ ਨਹੀਂ ਟੀਵੀ ਕਿਹੋ ਜਿਹਾ ਯਾਰ ਇਹਨਾਂ ਦਾ।
ਟੀਵੀ ਨਹੀਂ ਪੁੱਤ ਰੇਂਜ ਵਾਲੀ, ਉਹਦਾ ਤੂੰ ਕੰਪਿਊਟਰ ਜੀ ਦੀ ਤਾਰ ਪਾਉਣੀ ਰਹਿ ਗਈ, ਤੈਨੂੰ ਅਕਲ ਹੀ ਨਹੀਂ।
ਉਹ ਹਾਂ ਉਸਤਾਦ ਮੈਂ
ਉਸਤਾਦ ਮੇਰਾ ਜਰਦਾ ਕਿੱਧਰ ਡੇਗਦਾ ਭਲਾ?
ਉਹ ਤਾਂ ਮੈਂ ਕੰਜਰ ਦਾ ਤੈਨੂੰ ਕਿਹਾ ਵੀ ਧੁੱਪੇ ਪਾਇਆ ਪਿਆ ਸੁੱਕਣਾ ਦਸ ਦਿਨਾਂ ਦਾ ਤੇ।
ਉਹ ਤੂੰ ਦਸ ਰੁਪਏ ਉੱਥੋਂ ਗੱਦੇ ਥੱਲੋਂ ਲੈ ਜੀ। ਉਹ ਭਰਾਵਾ ਇਹਨੂੰ ਨਾ ਲਾਇਆ ਕਰੂੰ, ਇੰਨਾ ਮਰ ਜਾਏਗਾ ਕਿਸੇ ਦਿਨ।
ਉਹ ਫਿਰ ਕੀ ਹੋ ਗਿਆ ਉਸਤਾਦ, ਸੁਕਾ ਕੇ ਖਾ ਲਿਆ ਕਰਾਂਗੇ, ਕੁਛ ਨਹੀਂ ਹੁੰਦਾ।
ਚੱਲ
ਹੋਰ ਕੰਮ ਆ ਗਈ, ਚੱਲ ਮੈਂ ਆਡੇ ਸਹੀ ਸੈੱਟ ਕਰ
ਕਲੀਅਰ ਲਾਉਣੀ ਇਹਦੇ ਵਿੱਚ। ਹਾਂ ਹੋਰ
ਕਲੀ ਵੀ ਜੀਭ ਇੱਥੇ ਮਾਰ ਲਿਆ ਕਰ। ਚੰਗਾ ਮੈਂ ਅੰਦਰ ਬੈਠਾ।
ਹੋਰ
ਚੰਗਾ ਗੱਲ ਸੁਣੋ, ਇਹਨੂੰ ਕਰਕੇ ਕੰਮ ਜਾਂ ਤੁਸੀਂ ਅੰਦਰ ਹੀ ਆ ਜਾਓ।
ਹਾਂ
ਕਈ ਵਾਰ ਬੰਦਾ ਕਹੇ ਜਾ ਹੁੰਦਾ ਕੋਈ ਬਾਹਰੋਂ ਤੁਹਾਡੇ ਛੱਟ ਫੇਟ ਮਾਰ ਜੇ, ਇਹ
ਹੋਰ ਕੋਈ ਪਤਾ ਨਹੀਂ, ਸਹੀ ਗੱਲ ਆ ਉਸਤਾਦ ਦੀ।
ਸਹੀ ਗੱਲ ਆ।
ਕਰਕੇ ਆ ਜਾਓ ਛੇਤੀ ਅੰਦਰ ਹੀ।
ਆ ਗਏ ਉਸਤਾਦ ਆ ਗਏ।
ਲੈ ਉਸਤਾਦ ਕੱਪੜੇ ਸੈੱਟ ਕਰਕੇ ਆ ਗਿਆ ਮੈਂ।
ਇਹਦੀ ਤਾਂ ਸਲੀ ਦੀ ਤਾਰ ਹੀ ਨਹੀਂ।
ਓਏ ਬੋਲੇ ਕਿੱਦਾਂ ਕਢਾਉਣ ਹੋਊਗਾ ਭਲਾ?
ਭਾਈ ਜਿਹੜੇ ਹਿਸਾਬ ਨਾਲ ਉਸਤਾਦ ਦੱਸਦਾ, ਜਿਵੇਂ ਨੌ ਬੋਲਦਾ ਬੱਫੂ ਡਾਉਣ, ਲੱਗਦਾ ਤਾਂ ਐ ਵੀ ਬੰਦਾ ਕੋਈ ਖੱਬੀ ਖਾਨ ਹੋਊਗਾ।
ਹੂੰ ਹਾਂ
ਭਰਜਾਈ ਨੇ ਵੀ ਤਾਂ ਹੀ ਬੁਲਾਇਆ, ਉਹ ਅੱਕੀ ਪਈ ਆਪਾਂ ਤੋਂ ਉਹ।
ਹੈ ਫਿਰ ਕਿਵੇਂ ਬਚੀ ਹੁਣ ਆਪਾਂ?
ਆਪਾਂ ਤਾਂ ਉਸਤਾਦ ਲਵੀ ਚੱਲਦੇ ਆ, ਉਹੀ ਬਚਾਊ ਆਪਾਂ ਨੂੰ ਤਾਂ।
ਚੱਲ ਫਿਰ ਆ ਜਾ ਆ ਜਾ।
ਹੋਰ ਹੋਰ ਚੱਲ ਚੱਲ ਚੱਲ।
ਆਏ ਹਾਏ, ਸਾਰੀ ਬੈਂਗਣੀ ਕਾਣੀ ਨਿਕਲ ਰਹੀ ਆ। ਦਸ ਇੱਕ ਤਾਂ ਦਿੱਤੀ ਇੰਨੀ ਮਹਿੰਗੀ ਆ, ਉੱਪਰੋਂ ਸਾਰੀ ਚ ਕੀੜੇ ਪਏ ਹੋਏ ਨੇ। ਮਨ ਤਾਂ ਲੱਗ ਜਾ ਸਬਜ਼ੀ ਜੋਗੀ ਵੀ ਮਸਾਂ ਹੀ ਨਿਕਲੂ। ਅੱਗ ਲੱਗੀ ਪਈ ਆ, ਸਬਜ਼ੀ ਕਿਹੜਾ ਖਰੀਦਣ ਦੀ ਆ। ਇੱਕ ਬੱਬੂ ਨਹੀਂ ਆਇਆ ਹਾਲੇ ਤੱਕ। ਆ ਜਾ ਆ ਜਾ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਰਜਾਈ।
ਬਾਈ, ਮੈਂ ਤਾਂ ਤੈਨੂੰ ਹੀ ਡਿੱਕੀ ਜਾਂਦੀ ਤੀ।
ਕੀ ਹੋ ਗਿਆ ਭਰਜਾਈ, ਅੱਜ ਕਿਵੇਂ ਡੌਨ ਨੂੰ ਯਾਦ ਕੀਤਾ?
ਬਾਈ, ਤੈਨੂੰ ਕੀ ਦੱਸਾਂ, ਆ ਜਿਹੜੇ ਨਵੇਂ ਕਿਰਾਏਦਾਰ ਰੱਖੇ ਨੇ, ਇਹਨਾਂ ਨੇ ਤਾਂ ਜਮੀ ਨੱਕ 'ਚ ਦਮ ਕਰਤਾ।
ਹੂੰ। ਕੀ ਕਹਿੰਦੇ ਨੇ?
ਇਹ ਤਾਂ ਪੁਰਾਣਿਆਂ ਤੋਂ ਵੀ ਮੈਨੂੰ ਮਾੜੇ ਲੱਗਦੇ ਨੇ।
ਕੀ ਕਹਿੰਦੇ ਨੇ?
ਬਸ ਬਹਾਨੇ ਬਹਾਨੇ, ਕਦੇ ਭਰਜਾਈ ਪਾਣੀ ਪਿਲਾ ਦੇ, ਕਦੇ ਭਰਜਾਈ ਆਹ ਕਰ ਦੇ।
ਹੂੰ।
ਮੈਨੂੰ ਇਹ ਨਹੀਂ ਸਮਝ ਆਉਂਦਾ ਮੈਨੂੰ ਮੈਂ ਇਹਨਾਂ ਦੀ ਭਰਜਾਈ ਲੱਗਦੀ ਕਿਹੜੇ ਪਾਸੋਂ ਆ। ਬਹਾਨੇ ਬਹਾਨੇ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ।
ਭਰਜਾਈ ਕਿਹੜੇ ਹਿਸਾਬ ਨਾਲ ਕਹਿੰਦੇ ਨੇ ਉਹ?
ਬਹਾਨੇ ਬਹਾਨੇ ਥੱਲੇ ਆਈ ਜਾਂਦੇ ਨੇ, ਉਰੀ ਗੇੜੇ ਕੱਢੀ ਜਾਂਦੇ ਨੇ ਸਾਰਾ ਦਿਨ। ਚੁਬਾਰਾ ਦੇਖ ਅਸੀਂ ਕਿਰਾਏ ਤੇ ਦਿੱਤਾ, ਫਲੈਸ 'ਚ ਵੀ ਸਵੇਰੇ ਸਾਡੀ ਜਾ ਕੇ ਗੰਦ ਪਾ ਕੇ ਗਏ ਨੇ।
ਹਾਂ।
ਵੀ ਜਦ ਭਲਾ ਉੱਪਰ ਫਲੈਸ ਦਈ ਆ ਚੰਗੀ ਭਲੀ, ਫੇਰ ਥੱਲੇ ਆਉਣ ਦਾ ਮਤਲਬ ਨਹੀਂ ਬਣਦਾ ਨਾ।
ਅੱਛਾ। ਹੂੰ।
ਤੇਰਾ ਭਰਾ ਸਵੇਰ ਦਾ ਬਹਾਨਾ ਮਾਰਦੇ ਆ, ਕਦੇ ਕੋਈ ਆ ਜਾਂਦਾ, ਕਦੇ ਕੋਈ ਲੰਗੜਾ ਜਾਂਦਾ।
ਅੱਛਾ।
ਨਾ ਤਾਂ ਬਾਈ ਨਹਾਉਂਦੇ ਧੋਂਦੇ ਆ, ਮੁਸ਼ਕ ਮਾਰਦੀ ਆ ਜਦ ਨੇੜੇ ਖੜਦੇ ਨੇ।
ਅੱਛਾ, ਉਹ ਹੈ ਕਿੱਥੇ ਨੇ ਭਾਬੀ ਉਹ?
ਉਰੇ ਕਿਤੇ ਗੇੜੇ ਕੱਢਦੇ ਹੋਣੇ ਆ।
ਅੱਛਾ।
ਮੈਨੂੰ ਲੱਗਦਾ ਜਾਗੇ ਹੋਣੇ ਕਿਤੇ ਵਿਹੜੇ 'ਚ, ਤੈਨੂੰ ਦਿਖੇ ਨਹੀਂ ਕਿਤੇ?
ਨਾ ਭਾਬੀ, ਮੈਨੂੰ ਤਾਂ ਦਿਸੇ ਨਹੀਂ ਹੈਗੇ ਕਿਤੇ।
ਫਿਰ ਮੈਨੂੰ ਲੱਗਦਾ ਪਿੱਛੇ ਬੈਠੇ ਹੋਣੇ। ਚੁਬਾਰੇ 'ਚ ਤਾਂ ਜਾਂਦੇ ਨਹੀਂ, ਉਰੀ ਗੇੜੇ ਕੱਢੀ ਜਾਂਦੇ ਨੇ।
ਸੋ ਅੱਛਾ, ਉਹ ਨਾ ਉਹਨਾਂ ਦਾ ਭਾਬੀ ਚਵਾਰੇ ਵਾਲਾ ਉਹਨਾਂ ਦਾ ਯੂਜ਼ ਕਰਦੇ ਨਹੀਂ ਹੈਗੇ ਬਾਥਰੂਮ ਉਹ।
ਪਤਾ ਨਹੀਂ। ਐ ਕਰ ਬਈ, ਨਾਲੇ ਤਾਂ ਮੈਂ ਮੈਸਾਂ ਬੰਨਿਆ ਵਾਂ, ਆ ਜਾ ਮੇਰੇ ਨਾਲ ਹੀ ਆ ਜਾ। ਮੈਨੂੰ ਲੱਗਦਾ ਇੱਥੇ ਹੀ ਫਿਰਦੇ ਹੋਣੇ। ਤੂੰ ਇਹਨਾਂ ਨੂੰ ਮਾੜਾ ਜਿਹਾ ਦਬਕਾ ਜਿਹਾ ਮਾਰ, ਸਿੱਧੇ ਕਰ।
ਚਲੋ
ਸਬਜ਼ੀ ਤਾਂ ਮੈਂ ਆ ਕੇ ਕੱਟੂ।
ਚਲੋ ਆ ਜਾਓ।
ਆ ਜਾ ਬਾਈ, ਆ ਜਾ ਨਾਲ। ਦਬੀ ਦੁਬੀ ਨਾ ਉਹਨਾਂ ਤੋਂ।
ਠੀਕ ਆ ਭਾਬੀ।
ਹਾਂ, ਚੰਗੀ ਤਰ੍ਹਾਂ ਸਮਝਾ ਦੀ ਇਹਨਾਂ ਨੂੰ।
ਭਾਬੀ ਭਾਬੀ ਭਾਬੀ, ਹੱਥ ਫੜੀ ਮੈਨੂੰ, ਪਿਆਰ ਨਾਲ ਤਾਰ ਲੋ।
ਹਾਂ। ਵੇ ਆ ਜਾ। ਇੱਕ ਤਾਂ ਨਾ ਤੇਰੇ ਭਰਾ ਤੋਂ ਉਤਰਿਆ ਜਾਂਦਾ, ਨਾ ਤੇਰੇ ਤੋਂ ਉਤਰਿਆ ਜਾਂਦਾ। ਆ ਡੰਗਰ ਕਿਹੜਾ ਬਣ ਗਿਆ ਉਰੇ? ਆ ਤਾਂ ਸਾਰੀਆਂ ਮੈਂ ਸੌਰੀ ਖੜੀਆਂ ਨੇ, ਮੈਂ ਤਾਂ ਬਾਹਰ ਕਿੱਲੇ ਤੇ ਛੱਡੀਆਂ ਸੀ।
ਕੌਣ ਮੰਨ ਗਿਆ ਭਾਬੀ?
ਮੈਨੂੰ ਕੀ ਪਤਾ। ਇੱਕ ਮਿੰਟ, ਮੈਂ ਸੰਨੀ ਕਰਦਾ ਇਹਨਾਂ ਦੀ। ਆ ਤਾਂ ਸੰਨੀ ਵੀ ਕਰੀ ਪਈ ਆ ਸਾਰੀ।
ਸੰਨੀ ਵੀ ਕਰਤੀ?
ਹੋਰ।
ਕੌਣ ਕਰ ਗਿਆ?
ਮੈਨੂੰ ਤਾਂ ਲੱਗਦਾ ਕਿਰਾਏਦਾਰ ਕਰਕੇ ਗਏ ਨੇ।
ਆ ਕੌਣ ਕਰ ਜੂ ਭਾਬੀ ਕਿਰਾਏਦਾਰ ਸੰਨੀ? ਸੰਨੀ ਅਗਲਾ ਹੂੰ ਥੋੜੂ ਕਰ ਜੂਗਾ।
ਬੇ ਉਹੀ ਕਰਦੇ ਨੇ ਇਹੋ ਜਿਹੇ ਲੱਛਣ।
ਕਾਹਨੂੰ ਕਰਦੇ ਨੇ ਇਹੋ ਜਿਹੇ ਲੱਛਣ ਉਹ? ਉਹ ਨਹੀਂ ਕਰ ਸਕਦੇ ਅਗਲੇ, ਉਹ ਥੋੜੂ ਕਰਨਗੇ ਸੰਨੀ।
ਤੈਨੂੰ ਨਹੀਂ ਪਤਾ ਉਹਨਾਂ ਦਾ, ਉਹ ਤਾਂ ਬਹਾਨੇ ਬਹਾਨੇ ਕਦੇ ਕੋਈ ਕੰਮ ਕਰਦੇ ਨੇ ਮੇਰਾ, ਕਦੇ ਕੋਈ ਕਰਦੇ ਨੇ, ਕਦੇ ਕੋਈ ਭਾਂਡੇ ਮਾਂਜਦਾ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ। ਤਿੰਨ ਕਿਰਾਏਦਾਰ ਨੇ ਝੋਟਿਆਂ ਵਰਗੇ, ਚਿਰਾਗ ਚੋਂ ਕੱਢੇ ਜੰਨਾਂ ਵਰਗੇ ਨੇ।
ਤਿੰਨ ਨੇ? ਤਿੰਨ ਨੇ, ਇਹ ਤਾਂ ਤਿੰਨ ਨੇ।
ਬਾਈ।
ਚਲੋ।
ਕੀ ਹੋਇਆ?
ਕੁਛ ਨਹੀਂ ਹੋਇਆ ਭਾਬੀ, ਕੁਛ ਨਹੀਂ।
ਹਾਂ।
ਕੁਛ ਨਹੀਂ ਹੋਇਆ।
ਚਲੀਏ ਆਪਾਂ?
ਚਲੋ।
ਮੈਨੂੰ ਲੱਗਦਾ ਉਹ ਚੁਬਾਰੇ 'ਚ ਹੀ ਬੈਠੇ ਹੋਣੇ, ਉੱਥੇ ਹੀ ਜਾ ਕੇ ਉਹਨਾਂ ਨੂੰ ਖੜਕਾ ਕੇ ਆ।
ਚਲੋ ਚਵਾਰੇ 'ਚ ਚੱਲਦੇ ਆਂ ਭਾਬੀ, ਚਲੋ।
ਆ ਜਾ, ਭੱਜਾ।
ਭਾਬੀ ਭਾਬੀ, ਹੱਥ ਫੜਿਓ।
ਹਾਂ। ਇੱਕ ਤਾਂ ਤੁਹਾਡੇ ਹੱਥਾਂ ਨੇ ਖਾ ਲਿਆ ਮੈਨੂੰ। ਆ ਜਾ।
ਚੰਗੀ ਤਰ੍ਹਾਂ ਤਾੜਦੀ ਉਹਨਾਂ ਨੂੰ, ਮੈਂ ਤਾਂ ਹਕਾਈ ਪਈ ਆ। ਇੱਧਰ ਨੂੰ ਆ ਜਾ ਬਾਹਰ ਨੂੰ।
ਠੀਕ ਆ ਭਾਬੀ।
ਮੇਰੀ ਗੱਲ ਸੁਣ ਲਓ ਧਿਆਨ ਨਾਲ।
ਹਾਂ ਉਸਤਾਦ ਜੀ।
ਹਾਂ ਉਸਤਾਦ।
ਬੰਦਿਆਂ ਦਾ ਹੁਣ ਲਾ ਕੇ ਚੱਲੋ, ਕਿਸੇ ਵੀ ਟਾਈਮ ਸਕਾਟ ਆ ਸਕਦੀ ਆ, ਠੀਕ ਹੈ?
ਅੱਛਾ ਉਸਤਾਦ।
ਜੇ ਹੁਣ ਆਪਾਂ ਲਾ ਕੇ ਚੱਲੋ ਸਰੀਰ ਹੁਣ ਕਿਹੜਾ ਕਰ ਲਿਆ, ਮੇਰਾ ਤਾਂ ਕਿਹੜੀ ਹੈ,
ਹਾਂ
ਹੂੰ
ਠੀਕ ਆ?
ਹਾਂ ਹਾਂ।
ਮੈਂ ਕਹਿਣਾ ਮੈਂ ਤਾਂ ਆਪਦੇ ਕੋਲੇ ਦਾਤੀ ਰੱਖੂੰਗਾ ਆਪਦੀ ਸੇਫਟੀ ਵਾਸਤੇ, ਠੀਕ ਆ?
ਹਾਂ
ਠੀਕ ਹੈ ਉਸਤਾਦ।
ਛੋਡਿਆਂ ਤਾਂ ਡੌਲਿਆਂ 'ਚ ਹੀ ਜਾਨ ਹੋਣੀ ਚਾਹੀਦੀ ਹੈ।
ਉਸਤਾਦ, ਤੂੰ ਹੀ ਬਚਾ ਸਕਦਾ ਉਸਤਾਦ ਸਾਨੂੰ। ਦੇਖ ਲਾ, ਅਸੀਂ ਤੇਰੇ ਨਾਲ ਦੇਖ ਲਾ ਕਿੰਨੇ ਚਿਰ ਦੇ ਖੜੇ ਆ।
ਹਾਂ,
ਤੂੰ ਸਾਡਾ ਉਸਤਾਦ ਆ, ਸ- ਤੇਰੀ ਸਹਾਰਾ ਉਸਤਾਦ ਸਾਨੂੰ ਤਾਂ।
ਉਸਤਾਦ ਤੇਰਾ ਸਹਾਰਾ ਹੈ ਉਸਤਾਦ।
ਮੇਰਾ ਤਾਂ ਆਪ ਸਾਰਾ ਕੁਝ ਮੇਰੇ ਸਾਲੇ ਵਿੱਚ ਨਿਕਲਣ ਵਾਲਾ ਹੋਇਆ ਪਿਆ।
ਨਾ, ਉਸਤਾਦ ਉਸਤਾਦ ਮੰਨ ਲੈ ਯਾਰ।
ਉਸਤਾਦ ਸਾਨੂੰ ਹਾਂ ਹਾਂ ਹਾਂ
ਮੇਰੀ ਗੱਲ ਸੁਣੋ ਫਿਰ, ਐਂ ਕਰ, ਤੂੰ ਤਾਂ ਮਾਰਾ ਐਂ ਵਾਲੇ ਡੰਡ ਆ ਮਾਰ, ਠੀਕ ਆ, ਪਹਿਲਵਾਨੀ, ਤੇ ਤੂੰ ਸਿਰਾ ਚੱਕ, ਇਹਨੂੰ ਚੱਕ ਲੈ।
ਮੈਂ ਹਾਂ ਹਾਂ ਮਾਰ ਓਏ। ਅ- ਅੱਛਾ ਉਸਤਾਦ। ਅ, ਇੱਕ ਮਿੰਟ ਉਸਤਾਦ।
ਲੈ
ਐ ਨਹੀਂ, ਐ ਨਹੀਂ, ਪਿੱਛੇ ਹੋ, ਇਹਨੂੰ ਐਂ ਕਰ, ਹਾਂ, ਸੈੱਟ ਕਰਕੇ ਫੜ ਲੈ।
ਹਾਂ ਉਸਤਾਦ। ਅੱਛਾ ਉਸਤਾਦ।
ਹਾਂ
ਚੱਲ ਇਹ ਲੈ।
ਹਾਂ, ਲਾ ਲਾ। ਮੈਂ ਵੀ ਇੰਨੇ ਦੇਖਦਾ ਕੋਈ, ਮੈਂ ਵੀ ਕੋਈ ਜੜ ਪੱਟਣ ਵਾਲੀ ਦੇਖਦਾ, ਐ ਐ ਕਰਕੇ ਲਾ ਕੇ ਚੱਲ
ਇਹ
ਉਸਤਾਦ, ਮੈਨੂੰ ਲੱਗਦਾ ਬਾਟ ਉੱਠੂ।
ਹੈ। ਓਹੋ, ਐ ਜਾ ਉਧਰ
ਮੈਂ ਮੈਨੂੰ ਲੱਗਦਾ ਮੈਂ ਡੰਡੇ ਲਾ ਲਾਂ ਉਸਤਾਦ।
ਡਾਂਡੀ ਲਾ ਲਾ ਭਾਈ।
ਹਾਂ, ਉਸ ਅ, ਡੰਡੇ ਲਾ ਲਾ ਇਹਦਾ।
ਹਾਂ, ਗੰਦ ਉਧਰ, ਗੰਦ ਨਾਲੋਂ ਚੰਗਾ ਡੰਡ ਲਾ ਲਾ।
ਆ ਫੜੀ ਫੜੀ ਉਸਤਾਦ। ਆਏ ਆਏ ਆਏ।
ਹੈ, ਇੱਥੇ ਗੰਦ ਪਾਤਾ ਫਿਰ ਕੰਮ ਔਖਾ ਹੋ ਜਾਊਗਾ।
ਹੋਰ ਉਸਤਾਦ।
ਦੇਖੀ ਉਸਤਾਦ, ਐਵੇਂ ਕਰਿਆ ਕਰਦੇ ਨੇ,
ਹਾਂ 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 ਹਾਂ,
ਐਵੇਂ ਲਾਇਆ ਕਰਦੇ ਨੇ।
ਕੰਜਰ ਦਾ ਸੱਦਾ।
ਸੌਂ ਲੱਗੇ ਓਏ। ਉਹ ਅਗਲਾ ਮਜ਼ਾਕ ਨਹੀਂ, ਛੋਡੇ ਤੋਂ ਹੱਸ ਹੱਸ ਕੇ ਮਰ ਜੇ ਛੋਡੇ ਵਰਗਿਆਂ ਤੇ ਤਾਂ ਹੈ।
ਹਾਂ ਲੈ ਉਸਤਾਦ, ਮੈਂ ਲਾਉਣਾ ਡੰਡਾ।
ਲੈ, ਹਾਂ, ਲਾ ਲੋ, ਹੋ ਜੋ ਕਿਹੜੇ ਲੈ,
ਆਏ ਹਾਏ ਆ।
ਚੰਗੀ ਤਰ੍ਹਾਂ ਸਿੱਧੇ ਕਰਦੀ ਬਾਈ ਉਹਨਾਂ ਨੂੰ।
ਨਾ ਭਾਬੀ, ਤੁਹਾਨੂੰ ਉੱਪਰ ਨਹੀਂ ਆਉਣਾ ਹੈਗਾ।
ਕਿਉਂ?
ਨਹੀਂ ਆਉਣਾ ਤੁਹਾਨੂੰ ਉੱਪਰ, ਮੈਂ ਤੁਹਾਨੂੰ ਕਹਿਤਾ ਵੀ ਅੱਜ ਤਾਂ ਲੱਤ ਬਾਂਹ ਟੁੱਟੂਗੀ, ਕਤਲ ਹੋਣਗੇ, ਸ਼ੋਰ ਸ਼ਰਾਬਾ ਹੋਊਗਾ, ਨਹੀਂ ਆਉਣਾ ਤੁਹਾਨੂੰ, ਠੀਕ ਹੈ?
ਚੱਲ ਠੀਕ ਆ,
ਹੂੰ ਠੀਕ ਹੈ ਭਾਬੀ, ਨਹੀਂ ਆਉਣਾ ਤੁਹਾਨੂੰ ਉੱਪਰ।
ਠੀਕ ਆ। ਗੱਲ ਵੀ ਸਹੀ ਆ, ਐਵੇਂ ਨੇ ਕੋਈ ਬੰਦਾ ਬੁੰਦਾ ਮਾਰਤਾ, ਕਤਲ 'ਚ ਮੇਰਾ ਨਾਮ ਉਹੀ ਆਜੂ। ਮੈਂ ਤਾਂ ਇੱਥੇ ਹੀ ਠੀਕ ਆ।
ਹਾਂ, ਹੋ ਜੋ ਕਿਹੜੇ।
ਕਾੜੇ ਉਸਤਾਦ, ਬਹੁਤ ਕਾੜੇ ਹੋ ਗਏ ਉਸਤਾਦ, ਹੁਣ ਨਹੀਂ ਕੋਈ ਮਾਰਦਾ ਦਾ।
ਹਾਂ ਹਾਂ,
ਚੀਕ ਨਿਕਲਦੀ ਹੈ।
ਹੁਣ ਇਹ ਭੈਣ ਦੀ ਡੰਡ ਡੁੰਡ ਜੇ ਲਾਈ ਜਾਂਦੇ ਨੇ, ਹੁੰਦਾ ਨਹੀਂ ਕਿਤੇ ਮੈਨੂੰ ਕੁੱਟਣ ਦਾ ਪਲਾਨ ਹੋ ਰਿਹਾ।
ਕੋਈ ਨਾ।
ਕਿਰਾਏਦਾਰ ਕੌਣ ਆ ਬਈ?
ਕੀ ਹੋ ਗਿਆ, ਬਿਮਾਰ ਲੱਗਦਾ? ਉਰੇ ਆ ਜਾ, ਕੀ ਹੋ ਗਿਆ ਤੈਨੂੰ?
ਮੈਂ ਡਾਊਨ,
ਕੀ ਫਿਰ ਸੁਨਾਮ ਦਾਖਲ ਕਰਾਉਣਾ ਤੈਨੂੰ? ਆ ਜਾ ਉਰੇ ਆ। ਕਿਹੜਾ ਤੂੰ?
ਮੈਂ ਹੈਗਾ ਬੱਬੂ ਡਾਊਨ।
ਬੱਬੂ ਦਾ ਕਿਹੜਾ? ਹਾਂ, ਉਹੀ ਹੈ।
ਡਾਉਨ ਬੱਪੂ ਡਾਉਨ ਜਿਹੜੇ ਭਰਜਾਈ ਗੱਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦਾ ਠੀਕ ਆ, ਤੁਸੀਂ ਐਂ ਦੱਸੋ ਵੀ ਭਰਜਾਈ ਨੂੰ ਕਾਹਤੋਂ ਤੰਗ ਕਰਦੇ ਹੋ?
ਨਾ ਜੀ, ਉਰੇ ਉਰੇ ਤਾਂ ਆ ਜਾਓ, ਕੀ ਹੋ ਗਿਆ, ਦੂਰ ਜੇ ਖੜੇ ਹੋ।
ਤੁਸੀਂ ਪਹਿਲਾਂ ਮੈਨੂੰ ਇਹ ਗੱਲ ਦੱਸੋ, ਤੁਸੀਂ ਭਰਜਾਈ ਨੂੰ ਤੰਗ ਕਿਉਂ ਕਰਦੇ ਹੋ?
ਨੇੜੇ ਆ ਜਾਓ ਜੀ।
ਜਿਹੜਾ ਕਹਿੰਦਾ ਇਹਨੂੰ ਕਿਹਨੇ ਕਿਹਾ ਜੀ ਤੁਹਾਨੂੰ?
ਕਿਆ ਕਿਹੜੀ ਭਰਜਾਈ ਜੀ?
ਮੈਨੂੰ ਭਰਜਾਈ ਨੇ ਆਖਿਆ।
ਉਹੀ ਮਾਰਤਾ ਹੋਊ ਜੀ ਤੁਹਾਨੂੰ।
ਨੀਚੇ ਤੁਸੀਂ ਉਹ ਫਲੈਸ਼ 'ਚ ਸਾਡੀ ਚ ਗੰਦ ਪਾਈ ਜਾਂਦੇ ਹੋਗੇ, ਇੰਨੀ ਇੰਨੀ ਹਵਾੜ ਮਾਰਦੀ ਆ, ਤੁਹਾਡੇ ਵਾਸਤੇ ਉੱਪਰ ਹੈ ਨਹੀਂ ਗੀ।
ਨਾ ਜੀ, ਉਹ ਤਾਂ ਇਹਨੇ ਭਰਤੀ ਜੀ, ਇਹਨੇ ਭਰਤੀ ਜੀ।
ਕਿਹਨੇ ਭਰਤੀ? ਫਿਰ ਉਹਦਾ ਯੂਜ਼ ਨਾ ਕਰੋ ਨਾ, ਤੁਸੀਂ ਆਹ ਯੂਜ਼ ਕਰੋ ਜਿਹੜੀ ਤੁਹਾਡੇ ਆ।
ਤੁਸੀਂ ਉਰੇ ਤਾਂ ਆ ਜਾਓ ਜੀ, ਲਵੇ ਤਾਂ ਆ ਜਾਓ, ਉਰੇ ਆ ਜਾਓ ਜੀ।
ਹੋਰ ਤਾਂ ਗੱਲ ਤਾਂ ਸੁਣੋ ਜੀ, ਤੁਸੀਂ ਗੁੱਸਾ ਕਿਉਂ ਕਰਦੇ ਹੋ?
ਹੈਂ,
ਤੁਸੀਂ ਸਾਡੇ
ਹਾਂ ਹਾਂ ਦੱਸੋ ਦੱਸੋ।
ਇਹ ਤੇ ਬਹਿ ਜਾਓ ਜੀ, ਇਹ ਤੇ ਬਹਿ ਜਾਓ,
ਤੁਸੀਂ ਵੀ ਸਾਡੇ
ਹਾਂ ਹਾਂ ਦੱਸੋ।
ਬਹਿ ਜਾਓ ਜੀ।
ਬੈਠੋ ਜੀ, ਬੈਠੋ, ਕੋਈ ਨਾ।
ਮੈਂ ਗਏ।
ਹਾਂ, ਹੁਣ ਦੱਸੋ ਜੀ
ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਭਰਜਾਈ ਨੂੰ ਕਿਉਂ ਤੰਗ ਕਰਦੇ ਹੋ?
ਤੁਸੀਂ ਜੀ ਕਿਵੇਂ ਫਿਰ ਆਪਣੇ ਸ਼ੇਰ ਸਿੰਘ ਦੇ ਭਾਈ ਹੋ?
ਹਾਏ ਅੱਛਾ,
ਹਾਂ
ਭਾਈ ਦਾ ਵੱਡਾ। ਅੱਛਾ, ਡਾਊਨ ਤੁਹਾਨੂੰ ਹੀ ਕਹਿੰਦੇ ਨੇ।
ਹਾਂ, ਮੈਨੂੰ ਕਹਿੰਦੇ ਨੇ ਥਰ ਥਰ ਦੁਨੀਆ ਕੰਬਦੀ ਆ ਵੀਰੇ ਮੇਰੇ ਨਾਮ ਤੋਂ।
ਹੈਂ, ਥਰ ਥਰ ਕੰਬਦੀ ਐ, ਸੌਂ ਖਾ।
ਹਾਂ ਹਾਂ, ਸਹੁੰ ਲੱਗੇ ਮੇਰੇ ਨਾਮ ਤੋਂ ਦੁਨੀਆ ਕੰਬਦੀ ਆ, ਥਰ ਥਰ ਕੰਬਦੀ ਆ। ਜਿੱਥੇ ਮੈਂ ਪੈਰ ਰੱਖਦਾ ਧਰਤੀ ਹਿੱਲਦੀ ਆ,
ਲੈ ਮਿੱਟੀ ਚੱਕ, ਮਿੱਟੀ ਚੱਕ, ਮਿੱਟੀ। ਹੈਂ,
ਧਰਤੀ
ਜਿੱਥੇ ਵੀ ਮੈਂ ਪੈਰ ਰੱਖਦਾ ਧਰਤੀ ਹਿੱਲਦੀ ਆ,
ਸੌਂ ਖਾ।
ਐਡਾ ਤਾਂ ਆਪ ਨਹੀਂ ਹੈਗਾ ਜਿੱਤੀ ਧਰਤੀ ਕਹਿੰਦਾ ਹਿੱਲੂ।
ਸਹੁੰ ਲੱਗੇ।
ਹੈਂ, ਲੈ ਭਾਈ ਦਾ ਲੈ ਫਿਰ ਹੁਣ ਤੂੰ ਅੱਜ ਚਾਹੁੰਦਾ ਕੀ ਐ?
ਕਮਾਲ।
ਹੁਣ ਤੁਸੀਂ ਐਂ ਚੋਂ ਵੀ ਦੱਸੋ ਮੈਨੂੰ, ਭਾਬੀ ਨੂੰ ਕਿਉਂ ਤੰਗ ਕਰਦੇ ਹੋ ਤੁਸੀਂ?
ਉਹ ਕਿਹੜਾ ਕਹਿੰਦਾ ਤੈਨੂੰ ਯਾਰ, ਤੂੰ ਹੀ ਮਰ ਜਾ।
ਕੌਣ ਕਹਿੰਦਾ ਜੀ ਸੋਨੂੰ?
ਮੈਨੂੰ ਭਾਬੀ ਨੇ ਆਖਿਆ ਯਾਰ, ਮੈਨੂੰ ਫੋਨ
ਭਾਬੀ ਨੇ ਕੀ
ਇਹ ਤਾਂ ਮੰਨਦਾ ਨਹੀਂ ਹੈ, ਤੂੰ ਰੁਕ ਮਾਰ।
ਕੀਤਾ ਯਾਰ, ਮੈਨੂੰ ਮੈਨੂੰ ਫੋਨ ਕੀਤਾ ਭਾਬੀ ਨੇ, ਕਹਿੰਦੀ ਉਹ ਮੈਨੂੰ ਜਿਹੜੇ ਆਪਣੇ ਕਿਰਾਏਦਾਰ ਨੇ ਕਹਿੰਦੀ ਤੰਗ ਕਰਦੇ ਨੇ।
ਅੱਛਾ, ਕੀ ਕਹਿੰਦੀ? ਅੱਛਾ, ਅਸੀਂ ਕਦੋਂ ਕਰਿਆ?
ਹਾਂ, ਹੁਣ ਉਹਨਾਂ ਨੇ ਮੈਨੂੰ ਅੱਜ ਫੋਨ ਕੀਤਾ ਗਾ।
ਤੂੰ ਸੁਣ, ਮੇਰੀ ਗੱਲ ਸੁਣ ਲਾ, ਉਹ ਐਸੀ ਐਸੀ ਬੰਦੇ ਬੰਦੇ ਨਹੀਂ ਹੈ ਅਸੀਂ, ਸ਼ੇਰੂ ਨਾਲ ਜਾਰੀ ਆ ਸਾਡੀ।
ਮੇਰੀ
ਤੂੰ ਗੱਲ ਕੀ ਕਰਦਾ?
ਸ਼ੇਰੂ ਨਾਲ ਯਾਰੀ ਬੇਸ਼ੱਕ ਹੋਊਗੀ ਬਾਈ, ਉਹ ਘਰੇ ਨਹੀਂ ਹੈਗਾ, ਪਰ ਤੁਹਾਡਾ ਮਤਲਬ ਕੀ ਆ ਉਹਨੂੰ ਛੇੜਨ ਦਾ?
ਛੇੜਿਆ ਕਿਹੜੇ ਨੇ ਐ?
ਕਿਹੜੇ ਨੇ ਛੇੜਿਆ ਯਾਰ?
ਮੈਨੂੰ ਐਂ ਦੱਸੋ ਤੁਸੀਂ, ਤੁਹਾਡਾ ਛੇੜਨ ਦਾ ਮਤਲਬ ਕੀ ਆ?
ਹਾਏ ਦੇਖ, ਹਾਏ ਦੇਖ, ਉਹੀ ਗੱਲਾਂ ਸਮਝਦੀ ਨਹੀਂ ਹੈਗਾ ਕੁਛ।
ਤੇਨੇ ਮੇਰੇ ਥਾਪੜਾ ਕਿਵੇਂ ਮਾਰਿਆ ਓਏ?
ਪਹਿਲਾਂ ਇਕੱਲੇ ਮੈਂ ਮਾਰਿਆ, ਹੁਣ ਛਾਰੀ ਮਾਰਨਗੇ।
ਹੈ
ਹਟ ਜਾ ਤੂੰ, ਹਟ, ਹਟੀ ਨਾ, ਹਟੀ ਨਾ।
ਸਾਰੀ ਮਾਰ ਆਏ ਨਹੀਂ ਲੋਟ ਮੇਰੇ।
ਹੈਂ, ਹੋ ਜਾ। ਇਹਦੇ ਹੱਥ ਫੜੋ ਦੋਹੇ ਓਏ, ਹੱਥ ਫੜੋ ਇਹਦੇ।
ਲੈ ਲੈ
ਹੈਂ, ਇਹਨੂੰ ਕਰ ਨੀ, ਇਹਨੂੰ ਡਾਊਨ ਕਰ ਓਏ। ਹੈਂ, ਇਹਨੂੰ ਇਹਦੀਆਂ ਬਾਹਾਂ ਚੌੜੀਆਂ ਕਰੋ ਦੋਹੇ।
ਲੈ ਲੈ ਤਾਰੇ ਕਰ ਓਏ,
ਕਰ ਲੈ।
ਡਾਊਨ ਡਾਊਨ
ਹੈਂ, ਹਾਏ ਦੇਖ ਚੰਦਰਾ ਡੋਰੀ ਮਾਉਣ ਜਾ।
ਕਰ
ਹੈਂ, ਹੈਂ, ਤੂੰ ਤੂੰ ਬੋਲਦਾ ਕਿਵੇਂ ਆ ਓਏ?
ਹੋ ਠੋਕ ਉਸਤਾਦ, ਹੋਰ ਉਸਤਾਦ
ਆ ਲੱਤ ਤੇ ਲੱਤ ਮਾਰ, ਲੱਤ ਤੋੜ ਦੇ ਸਾਲੀ।
ਇੱਥੇ ਇੱਥੇ ਲਾਉਂਦੇ, ਇੱਥੇ ਲਾਉਂਦੇ, ਇੱਥੇ ਲੱਤੀ।
ਦੇ ਆਈ ਲੋਟ ਆਊ। ਤੂੰ ਹੀ ਕੱਲਾ ਡਾਉਣਾ, ਅਸੀਂ ਵੀ ਬਹੁਤ ਡਾਉਣਗਿਰੀ ਕਰੀਏ।
ਅੱਛਾ, ਪੌਣੇ ਘੰਟੇ ਤੇ ਡੰਡ ਮਾਰ ਮਾਰ ਬੌਲੇ ਨਹੀਂ ਹੋਏ ਅਸੀਂ ਹੁਣ।
ਹਾਂ ਹਾਂ ਹਾਂ, ਡਾਊਨ ਕੌਣ ਹੈ?
ਹੁਣ ਇਹਨੂੰ ਪੁੱਛੋ, ਪੁੱਛੋ ਡਾਊਨ ਕੌਣ ਹੈ?
ਹੈਂ,
ਡਾਊਨ ਕੌਣ ਹੈ?
ਡਾਊਨ
ਇੱਥੇ ਬੈਠੋ ਓਏ, ਬੈਠੇ ਤੇ ਬਹਿ ਜਾ, ਬਹਿ ਜਾ।
ਬੈਠ ਬੈਠ।
ਹੈਂ,
ਹਾਂ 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 ਬਈ,
ਮੈਂ ਕਹਿੰਦਾ ਸੀ ਤੈਨੂੰ
ਭਾਈ ਵੀ ਆ ਗਿਆ।
ਏ
ਇੱਧਰ ਹੋ ਜਾ।
ਹਾਂ ਬਈ,
ਤੈਨੂੰ ਮੈਂ ਪਹਿਲਾਂ ਤਾਂ ਦੰਦ ਜੇ ਨਾ ਕੱਢ, ਕੱਲੇ ਦੰਦ ਹੀ ਦਿੰਦੇ ਆ ਤੇਰੇ ਮੂੰਹ ਚੋਂ।
ਹਾਂ ਬਈ,
ਹਾਂ, ਮੈਨੂੰ ਤਾਂ ਤੂੰ ਭਾਈ ਦਾ ਖਸਮ ਲੱਗਦੀ ਅਫਰੀਕਾ ਕਣੀ ਦਾ। ਪਹਿਲੀ ਗੱਲ ਤਾਂ ਤੂੰ ਮੈਨੂੰ ਥੋੜਾ ਭਾਈ ਨਹੀਂ ਲੱਗਦਾ ਸ਼ੇਰ ਦਾ।
ਇਹਦਾ ਬਈ,
ਸਹੀ ਗੱਲ ਆ ਬਈ।
ਹੈ, ਇਹਨੂੰ ਭਾਈ ਦੀ ਨਹੀਂ ਪਤਾ ਕਿਹੜਾ ਇਹਦਾ।
ਇਹਦਾ
ਉਹ ਤੇਰੇ ਭਾਈ ਦਾ ਤੂੰ ਭਾਈ ਨਹੀਂਗਾ।
ਤੇਰੇ ਭਾਈ ਦਾ ਨਾਂ ਲੈਨੇ ਆ।
ਭਾਈਆਂ ਯਾਰ।
ਹੈ।
ਭਾਈ ਆ ਬਾਈ ਯਾਰ।
ਚਲੋ ਮੰਨ ਲੈਨੇ ਆ।
ਹਾਂ।
ਚੱਲ ਮੰਨ।
ਐ ਲੱਗਦਾ ਵੀ ਸਾਊਥ ਅਫਰੀਕਾ ਤੋਂ ਲਿਆਂਦਾ ਹੋਇਆ ਨਾ।
ਹੂੰ, ਚੱਲ ਕੋਈ ਗੱਲ ਨਹੀਂ।
ਹਾਂ ਹਾਂ
ਇਹਦਾ ਭੁੱਲ ਗਿਆ ਬਾਈ,
ਹੂੰ,
ਭੁੱਲ ਗਿਆ
ਇਹਦਾ ਕੁੱਟ ਨਾਲ ਭੁੱਲ ਗਿਆ।
ਹਾਂ
ਤੂੰ ਮੈਨੂੰ ਐਂ ਦੱਸ ਓਏ, ਤੂੰ ਘਰੇ ਉਹੀ ਖਾਓ।
ਹਾਂ ਬਾਈ। ਨਾ ਨਾ ਬਾਈ, ਨਾ ਨਾ ਬਾਈ,
ਕੀ
ਹੁਣ ਕਹਿ
ਨਹੀਂ ਬਾਈ ਮੈਂ ਤਾਂ
ਕਹਿੰਦਾ ਤੀ ਥੱਲੇ
ਨਾ।
ਨਾ, ਤੂੰ ਕੀ ਕਹੇ?
ਇੱਕ ਇੱਕ ਮਿੰਟ, ਆ ਆ ਲੱਤ ਤੋੜ, ਲੱਤ ਤੋੜ ਦੀ।
ਭਰਜਾਈ ਨੂੰ ਛੇੜ ਦਿਆਂ, ਬੋਲ।
ਹੈਂ।
ਲੱਤ?
ਭਰਜਾਈ ਨੂੰ ਛੇੜ ਦਿਆਂ ਸੀ, ਭਰਜਾਈ ਨੂੰ ਛੇੜ ਹੈ।
ਹਾਂ ਹਾਂ ਛੇ ਲੈ।
ਪਹਿਲਾਂ ਗੱਲ ਸੁਣ, ਇਹਨੂੰ ਐਂ ਕਰੋ।
ਹਾਂ ਹਾਂ ਬਾਈ।
ਹੂੰ, ਇਹਦੇ ਇਹਦੇ ਪਹਿਲਾਂ ਤਾਂ ਬਟਨ ਜੇ ਖੋਲੋ।
ਹਾਂ
ਤੂੰ ਕਿਵੇਂ ਆਹ ਬਣਿਆ?
ਹਾਂ ਬਾਈ।
ਘੜੀ ਕੱਟ ਪਹਿਲਾਂ ਤਾਂ, ਘੜੀ ਘੜੀ ਲਾ, ਘੜੀ
ਕੜੀ
ਹਾਂ।
ਖੋ ਇਹ ਤੋਂ, ਘੜੀ ਦੇ ਉਧਰ,
ਕੀਮਤੀ ਬਹੁਤ ਲੱਗਦੀ
ਨਾ ਨਾ ਬਾਈ ਯਾਰ, ਨਾ ਯਾਰ,
ਘੜੀ ਦਿੰਨਾ ਇਹਨੂੰ।
ਨਾ। ਖੋਲ ਹੈ
ਫੜੀ
ਉਹ ਨਾ ਨਾ ਬਾਈ ਯਾਰ।
ਆ, ਫੜੀ ਯਾਰ ਮੇਰੇ ਯਾਰ।
ਹਾਂ
ਐ ਐਨਕ ਲੈ ਤੂੰ ਕਲੂ ਜੇ ਤੂੰ ਲਾ, ਤੂੰ ਲਾ ਲਾ।
ਹੈਗੀ ਆ ਭਾਈ ਦਸ ਹਜ਼ਾਰ, ਦਸ ਹਜ਼ਾਰ ਦੀ ਘੜੀ ਹੈ।
ਹਾਂ
ਹੈ
ਬਸ।
ਹਾਂ ਬਾਈ। ਹਾਂ
ਆ ਚਾਬੀ ਐ ਚੱਕਿਆ ਜਿਵੇਂ ਚਪਾਰੀ ਲਈ ਫਿਰਦਾ ਹੁਣ।
ਹਾਂ ਬਾਈ।
ਕਾਤੇ ਆਏ ਤੂੰ?
ਹੈਂ, ਗੱਡੀ ਤੇ ਬਾਈ।
ਗੱਡੀ ਕਿਹੜੀ? ਆਟੋ ਵਾਲਾ ਤੇਰਾ ਮੂੰਹ ਆ
ਕਿਹੜੀ ਗੱਡੀ ਹੈ?
ਹਾਂ ਬਾਈ,
ਤੇਰਾ। ਆ ਗੱਡੀ ਰੱਖ
ਕਿਹੜੀ ਗੱਡੀ ਹੈ
ਉਹ ਖੜੀ ਆ ਬਾਈ ਬਾਹਰ।
ਵੇਚ ਦਿਓ।
ਬੇ? ਬਸ ਕੋਈ ਨਾ ਉਸਤਾਦ,
ਹਾਂ ਬਾਈ।
ਮੈਂ ਕਹਿੰਦਾ ਤੀ ਤੂੰ ਤੂੰ ਆ ਐ ਬਣਿਆ।
ਹਾਂ ਬਾਈ। ਹਾਂ
ਇਹਦਾ ਐ ਕਰੋ, ਇਹਦੇ ਲਾਓ ਇਹਦੇ, ਇਹ ਐ ਨਹੀਂ ਹਟਦਾ।
ਉਸਤਾਦ, ਮੈਨੂੰ ਮੇਰੀ ਗੱਲ ਸੁਣੋ, ਇੱਕ ਲੱਤ ਤੋੜੇ ਦੇਣਾ, ਇਹ ਲੰਗ ਮਾਰ ਕੇ ਐ ਤੁਰਾ
ਹਾਂ ਬਾਈ।
ਲੱਤਾਂ ਇੱਕ ਇੱਕ ਸੋਹਣੀ ਲੱਗਣੀ
ਹਾਂ ਬਾਈ, ਐਂ ਕਰੋਗੇ ਬਾਈ ਯਾਰ? ਐਂ ਕਾਹਤੋਂ ਕਰਦੇ ਹੋ ਯਾਰ?
ਸੋਹਣੀ ਲੱਗੂ
ਇਹਦੇ ਲਾ ਇਹਦੇ।
ਨਾ।
ਓਏ ਐਂ ਕਾਹਤੋਂ ਕਰਦੇ ਹੋ ਯਾਰ?
ਉਸਤਾਦ, ਨਿਸ਼ਾਨੀ ਵੀ ਰਹਿਣੀ ਚਾਹੀਦੀ ਕੋਈ,
ਹਾਂ
ਹਾਂ ਬਾਈ।
ਨਿਸ਼ਾਨੀ ਵੀ ਰਹਿਣੀ ਚਾਹੀਦੀ।
ਨਿਸ਼ਾਨੀ ਲੈ, ਇਹਨੂੰ ਲੰਬਾ ਪਾਓ, ਇਹਨੂੰ ਟਹਿਣਿਆ ਨਾ ਪਾਓ,
ਹਾਂ ਹਾਂ ਬਾਈ, ਐਂ ਕਾਹਤੋਂ ਕਰਦੇ ਹੋ ਯਾਰ ਬਾਈ?
ਅੱਗੇ ਤਾਂ ਨਹੀਂ ਆਪਾਂ ਨੂੰ ਤੰਗ ਕਰੂ ਇਹ, ਅੱਗੇ ਤੋਂ ਕਰਾਂਗੇ ਕਿਵੇਂ?
ਨਾ ਨਾ ਬਾਈ ਯਾਰ, ਐਂ ਕਾਹਤੋਂ ਕਰਦੇ ਹੋ?
ਸਾਡਾ ਜੀ
ਹਾਏ
ਲੰਬਾ ਪਾ ਇਹਨੂੰ,
ਠੋਕ ਮਾਰ
ਹਾਏ ਹਾਏ ਹਾਏ
ਰੱਖ ਦੇ ਤੂੰ ਇਹਨੂੰ, ਇਹਨੂੰ ਪਾ ਦੋ, ਡੇਗ ਦੋ।
ਖੜਾ ਕਰਕੇ ਦੇ ਦੇ
ਹਾਏ ਹਾਏ ਓਏ ਬਾਈ, ਹਾਏ ਓਏ ਬਾਈ, ਹਾਏ ਹਾਏ
ਬਣਦਾ ਸੀ ਵੱਡਾ ਡਾਉਨ ਉਸਤਾਦ।
ਚੁੱਪ ਕਰ ਜਾਓ, ਚੁੱਪ ਕਰ ਜਾ, ਇੱਥੇ ਰੌਲਾ ਪੈ ਗਿਆ ਫੇਰ।
ਹਾਏ ਹਾਏ ਓਏ, ਮਾਰਤਾ ਓਏ, ਮਾਰਤਾ ਓਏ।
ਓਏ ਥੱਲੇ ਜਾ ਕੇ ਦੱਸੇਗਾ ਤੂੰ? ਐਂ ਦੱਸ, ਥੱਲੇ ਜਾ ਕੇ ਦੱਸੇਗਾ?
ਹਾਂ ਬਾਈ, ਦੱਸੂਗਾ।
ਦੱਸੀ ਦੱਸੀ ਤੂੰ ਦੱਸੇਗਾ?
ਅਜੇ ਵੀ ਦੱਸੂ,
ਅਜੇ ਵੀ
ਦੱਸੂਗਾ ਬਾਈ,
ਅਜੇ ਵੀ ਦੱਸੂ, ਆਏ ਨਹੀਂ
ਦੱਸੂ
ਸਿੱਧੇ ਆਪਦੇ ਹੋਇਆ। ਅਰੇ
ਦੱਸੂਗਾ ਬਾਈ,
ਉਹ ਲਿਆ ਤੋੜਾ,
ਮਾਰ ਪਿੱਛੇ, ਪਿੱਛੇ ਮਾਰ ਦੇ।
ਦੱਸੂਗਾ ਬਾਈ।
ਤੂੰ। ਐਂ ਦੇਖ ਲੈ, ਇਧਰੋਂ ਪਿਛਲੀ ਸਾਈਡ ਛੱਟਦਾ, ਤੈਨੂੰ ਕਿਸੇ ਨੇ ਨਹੀਂ ਪੁੱਛਣਾ, ਰੰਗ ਕਰਕੇ ਵੇਚ ਦੂੰ ਤੇਰੇ ਵਰਗੇ ਨੂੰ ਤਾਂ ਮੈਂ।
ਹਾਏ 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 ਹਾਏ
ਮੈਂ ਕਿਹੜਾ ਦਾਤੀ ਮਾਰੂੰਗਾ,
ਆਏ ਨਹੀਂ ਲੋਟ।
ਉਹ ਇਹਦਾ ਛਾਪਤੀ ਹੋ ਜਾਂਦਾ ਇੱਕ ਤਾਂ।
ਹਾਏ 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 ਹਾਏ।
ਮੈਂ ਕਹਿਣਾ ਦਾਤੀ ਫੇਰਦਾ ਇਹਦੇ ਓਏ?
ਦਾਤੀ ਫੇਰ।
ਹਾਂ ਫੇਰਦਾ
ਫੇਰ ਦੇ
ਫੇਰ ਦੇ ਬਾਈ, ਲੈ ਫੇਰ ਦੇ ਬਾਈ, ਫੇਰ ਦੇ।
ਹੈ ਮੇਰਾ ਇਹਦਾ ਉਹ ਦਿਮਾਗ ਹਿੱਲਿਆ ਹੋਇਆ। ਉਹ ਇਹ ਤਾਂ ਰੱਬ ਦਾ ਜੀ ਹੈ।
ਇਹਦਾ ਹਿੱਲ ਗਿਆ, ਇਹਦਾ
ਹਾਏ ਹਾਏ
ਤੂੰ ਐਂ ਕਰ ਓਏ, ਤੇਰਾ ਇਹਦਾ ਤਾਂ ਦੰਦਾ ਹਿੱਲ ਗਿਆ।
ਇਹਦਾ ਹਿੱਲ ਗਿਆ ਬਾਈ।
ਤੂੰ ਐਂ ਕਰ, ਤੂੰ ਥੱਲੇ ਜਾ ਉਹਦਾ, ਇੱਥੇ ਆ ਗਿਆ
ਹਾਏ ਹਾਂ ਬਾਈ।
ਜਾ ਜਾ ਥੱਲੇ ਜਾ,
ਸਾਡੇ ਬਰਾਬਰ। ਚੱਲ
ਹਾਏ
ਬਣਦਾ ਵੱਡਾ ਡਾ।
ਲੱਤ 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 ਤੇ ਕਿਵੇਂ ਕਰਦਾ?
ਹਾਏ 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 ਹਾਏ
ਲੱਤ ਕਿਵੇਂ ਕਰਦਾ
ਵੱਡਾ ਕਾਟੂ ਜਾ।
ਹਾਏ ਹਾਏ।
ਹੈ? ਬਣਦਾ ਸੀ ਡਾਲ। ਵਾਹ ਉਸਤਾਦ, ਤੇਰੀ ਦਲੇਰੀ ਨਾਲ ਫੈਂਟਦਾ ਸੀ ਉਹ ਤੇਰੇ ਉਸਤਾਦ ਸੜ
ਬਸ ਆ ਓਏ, ਬੱਲੇ ਬੱਲੇ ਕਰਤੇ ਅੱਜ ਤਾਂ।
ਚੁੱਪ ਕਰ ਜਾਓ, ਚੁੱਪ ਕਰ ਜਾਓ, ਇੱਥੇ ਰੌਲਾ ਨਾ ਪਾਇਓ ਕਿਸੇ ਨੂੰ।
ਪਤਾ ਲੱਗ ਜਾਂਦਾ ਕਈ।
ਕਿਸੇ ਨੂੰ ਉੱਗ ਛੁੱਗ ਜੀ ਹੋ ਗਈ ਵੀ ਨਾ ਮਾਲਕਾਂ ਦੀ ਡੰਡੇ ਫੇਰਨ ਲੱਗੇ, ਕੰਮ ਖਰਾਬ ਹੋ ਜੂ।
ਇਹ ਆਪਦੇ ਭਾਈ ਨੂੰ ਵੀ ਦੱਸੋ, ਗੜਬੜ ਹੋ।
ਭਾਈ ਨੂੰ ਨਹੀਂ, ਭਾਈ ਤਾਂ ਆਪਣੇ ਕਾਬੂ 'ਚ ਹੈ, ਇਹਨੂੰ ਵੀ ਆਪਾਂ ਐਨੋਂ ਦਬਕਾ ਲਾਂਗੇ ਇੱਥੇ।
ਹਾਂ, ਇਹਨੂੰ ਵੀ ਮੋਹ ਪਿਆਰ ਜੇ ਚ
ਉਸਤਾਦ, ਐ ਕਰਾਂਗੇ, ਜਿਹਦੇ ਭਾਈ ਬੋਲਣ ਲੱਗੇ ਆਪਾਂ ਕੱਢਦੇ, ਇਹਨੂੰ ਕਿਡਨੈਪ ਕਰ ਲਾਂਗੇ ਫਿਰ।
ਹਾਂ ਹਾਂ, ਕਿਟਨੈਪ ਕਟਨੈਪ ਕਰੂ। ਦੇਖੀ ਐਨਕਾਂ ਲਾ ਕੇ ਬਦਲ ਗਿਆ ਓਏ।
ਸਾਲਾ ਕਿਡਨੈਪ ਨੂੰ ਹੋਇਆ ਇਹਦਾ ਭਾਈ ਤਾਂ ਆਪਾਂ ਨੂੰ ਸਾਰਾ ਕੁਝ।
ਮੈਂ ਜਿਹੜੀ ਤੈਨੂੰ ਚਾਬੀ ਦਿੱਤੀ ਆ, ਤੇ ਮੇਰੀ ਗੱਲ ਸੁਣ, ਇਹ ਤਾਂ ਮੈਂ ਦੇਖ ਤਾਂ ਲਿਆ ਤੀ ਗੇਟ ਉੱਤੋਂ ਦੀ, ਇੱਧਰ ਦੀ ਮੈਨੂੰ ਉੱਤੋਂ ਦੇਖ ਲਿਆ ਮੈਂ ਆਇਆ ਤੇ ਇਹ ਆਟੋ ਤੀ ਤੀ ਭਾਂ ਦੇ ਖਸਮ ਨੇ ਇੱਥੇ ਪ੍ਰਕੋਪ ਜੀ ਪਾ ਰੱਖਿਆ, ਮੈਨੂੰ ਲੱਗਿਆ।
ਹਾਂ, ਫਿਰ ਉਹੀ ਝੂਠ ਵੱਢੀ ਜਾਂਦਾ ਸਾਲਾ।
ਫਿਰ ਆ ਚਾਬੀ ਉਸਤਾਦ।
ਚਾਬੀ ਦਾ ਇਹਦਾ ਕੀ ਪਤਾ ਕਿਸੇ ਸਾਈਕਲ ਸ਼ੂਕਲ ਦੀ ਹੋਵੇ ਯਾਰ।
ਹੋਰ ਆ
ਇਹ ਤਾਂ ਦੇਖ ਲਈ, ਜੇ ਕਿਸੇ ਸੰਦ ਨੂੰ ਲੱਗੀ ਚੱਕ ਕੇ ਵੇਚ ਦਾਂਗੇ। ਆਪਾਂ ਨੇ ਕਿਹੜਾ ਭਾਂ ਜੀ,
ਇਹਦਾ ਇਹ ਤਾਂ ਸਾਈਕਲ ਦੀ ਲੈ ਲੌਕ ਵਾਲੀ ਚਾਬੀ ਉਹੀ ਹੈ।
ਹਾਂ ਆਪਾਂ ਕਿਹੜਾ ਮੁਨਸ਼ੀ ਖਾਨੇ 'ਚ ਲੱਗੇ ਹੋਏ ਆ ਵੀ ਆਪਾਂ ਨੂੰ ਕਿਸੇ ਨੇ ਫੜ ਲੈਣਾ।
ਹਾਂ ਹਾਂ,
ਉਰੇ ਬੈਠੇ ਆ ਚਾਰ ਦਿਨ ਨੂੰ ਕਿਤੇ ਹੋਰ ਭੱਜਾਂਗੇ। ਹੈਂ ਐਂ ਕਰੋ, ਜਾ ਕੇ ਮੇਰੇ ਬਾਅਦ ਤੇ ਥੱਲੋਂ ਕੋਈ ਪਾਣੀ ਪੂਣੀ ਲੈ ਕੇ ਆਓ, ਕੋਈ ਲਓ ਗੁਸੁੱਗ ਜੀ
ਹੋਰ ਹੋਰ ਆਪਣਾ ਕਿਹੜਾ ਇੱਕ ਠਿਕਾਣਾ ਹੈ।
ਓਏ ਉਸਤਾਦ, ਗੱਲ ਟਿਕ ਜਾਂਦੇ ਯਾਰ, ਐਡੀ
ਕੀ ਕਹਿੰਦੇ ਨੇ। ਹਾਂ ਗਾ
ਹਜੇ ਮਸਲਾ
ਛੇਤੀ ਕੀ ਹੋਇਆ?
ਫਿਰ ਐਂ ਕਰੋ, ਆਪਾਂ ਕਮਰੇ 'ਚ ਆਰਾਮ ਕਰਦੇ ਹਾਂ।
ਭਖਿਆ ਗਰਮ ਆ ਜੇ। ਹੋਰਾ ਗਰਮ ਆ ਜੇ
ਆਰਾਮ।
ਤੁਸੀਂ- ਤੁਸੀਂ ਮੈਂ ਐ ਕਰੋ, ਮੇਰੇ ਲੱਤਾਂ ਲੁੱਤਾਂ ਘੁੱਟਣ ਦਾ ਇੰਤਜ਼ਾਮ ਕਰੋ, ਚਾਦਰ ਵਿਛਾਓ, ਮੈਂ ਆ ਗਿਆ।
ਮਸਲਾ। ਉਸਤਾਦ ਸਵਾਦ ਆ ਗਿਆ, ਤੇਰੇ ਹੌਸਲੇ ਨਾਲ ਬਹੁਤ ਦਲੇਰੀ ਦਿਖਾਈ ਆ, ਕੁੱਟ ਕੁੱਟ ਗਾਹ ਪਾਤਾ ਅੱਜ ਤਾਂ।
ਉਸਤਾਦ, ਅੱਜ ਮੈਂ ਪੰਦਰਾਂ ਸੌ ਲਾਉਂਗਾ।
ਅੱਜ ਤਾਂ ਮੇਰਾ ਪੇਟ ਵਾਲਾ ਰੋਗ ਵੀ ਦੂਰ ਹੋ ਗਿਆ।
ਚੱਲ ਵਧੀਆ ਰਿਹਾ।
ਹਾਂ।
ਤੂੰ ਐ ਕਰ, ਤੁਸੀਂ ਅੰਦਰ ਚਲੋ, ਚਾਦਰ ਵਿਛਾਓ, ਮੈਂ ਆ ਗਿਆ।
ਕੋਈ ਨਾ ਉਸਤਾਦ, ਆ ਜਾ ਓਏ।
ਆਪਾਂ ਤੁਸੀਂ ਮੈਂ ਐ ਕਰੋ, ਮੇਰੇ ਲੱਤਾਂ ਲੁੱਤਾਂ ਘੁੱਟਣ ਦਾ ਇੰਤਜ਼ਾਮ ਕਰੋ, ਚਾਦਰ ਵਿਛਾਓ, ਮੈਂ ਆ ਗਿਆ।
ਉਸਤਾਦ ਸਵਾਦ ਆ ਗਿਆ, ਤੇਰੇ ਹੌਸਲੇ ਨਾਲ ਬਹੁਤ ਦਲੇਰੀ ਦਿਖਾਈ ਆ, ਕੁੱਟ ਕੁੱਟ ਗਾਹ ਪਾਤਾ ਅੱਜ ਤਾਂ।
ਉਸਤਾਦ, ਅੱਜ ਮੈਂ ਪੰਦਰਾਂ ਸੌ ਲਾਉਂਗਾ।
ਅੱਜ ਤਾਂ ਮੇਰਾ ਪੇਟ ਵਾਲਾ ਰੋਗ ਵੀ ਦੂਰ ਹੋ ਗਿਆ।
ਚੱਲ ਵਧੀਆ ਰਿਹਾ।
ਹਾਂ।
ਤੂੰ ਐ ਕਰ, ਤੁਸੀਂ ਅੰਦਰ ਚਲੋ, ਚਾਦਰ ਵਿਛਾਓ, ਮੈਂ ਆ ਗਿਆ।
ਕੋਈ ਨਾ ਉਸਤਾਦ, ਆ ਜਾ ਓਏ।
ਆਪਾਂ ਦਾ ਲਾਈ ਤਾਂ ਕੰਮ ਹੈਗਾ ਤਾਂ ਵੱਡਾ ਭਾਵੇਂ ਦਾ ਵੱਡੇ ਦਾ ਛੱਟੇ ਨੇ ਉਹਨੇ ਪਤੰਤਰਾ ਇਹੋ ਜਿਹਾ ਕਿਸੇ ਦੀ ਊਂ ਵੀ ਨਾ ਬਣਦੀ ਹੋਵੇ ਕਿਤੇ ਕਛਾ ਦੇ ਕਛਾੜ ਇੱਥੇ ਭਾਵੇਂ ਦਾ ਰਕੇਸ਼ ਵਰਗਿਆਂ ਤੋਂ ਕਿਧਰੋਂ।
ਸਾਲਿਆਂ ਨੇ ਕੁੱਟਿਆ। ਉਰੇ ਭਾਬੀ ਬੈਠੀ ਆ ਓਏ। ਹੈਂ, ਕੱਪੜੇ ਝਾੜ ਲੈ। ਚੱਲ ਬਈ। ਭਾਬੀ।
ਹਾਂ।
ਤੂੰ ਉੱਪਰ ਨਹੀਂ ਆਈ?
ਤੂੰ ਆਪ ਹੀ ਤਾਂ ਕਹਿ ਕੇ ਗਿਆ ਸੀ ਵੀ ਜੋ ਮਰਜ਼ੀ ਹੋ ਜੇ ਭਾਬੀ ਉੱਪਰ ਨਾ ਆਈ।
ਹਾਏ ਹਾਏ, ਬਹੁਤ ਕਟਾਪਾ ਕੀਤਾ।
ਤੇਰਾ?
ਉਹਨਾਂ ਦਾ ਭਾਬੀ।
ਸ਼ੁਕਰ ਆ।
ਹਾਂ।
ਤੈਨੂੰ ਤਾਂ ਨਹੀਂ ਕੁੱਟਿਆ ਉਹਨਾਂ ਨੇ?
ਨਾ ਨਾ ਭਾਬੀ, ਮੈਨੂੰ ਨਹੀਂ ਕੁੱਟਿਆਗਾ ਉਹਨਾਂ ਨੇ।
ਚੱਲ, ਚੰਗੀ ਤਰ੍ਹਾਂ ਸਿਖਾਤਾ ਸਬਕ?
ਹਾਂ। ਹਾਂ ਭਾਬੀ, ਚੰਗੀ ਤਰ੍ਹਾਂ ਸਿਖਾਇਆ ਸਭ ਉਹਨਾਂ ਨੂੰ।
ਤੇਰੇ ਕਿਤੇ ਸੱਟ ਸੁੱਟ ਤਾਂ ਨਹੀਂ ਲੱਗੀ?
ਨਾ ਨਾ ਭਾਬੀ, ਮੇਰੇ ਨਹੀਂ ਸੱਟ ਲੱਗੀ ਹੈਗੀ। ਹੁਣ ਐਂ ਕਰੋ।
ਹਾਂ।
ਇਹ ਕਿਲੋ ਦੁੱਧ ਚ ਹਲਦੀ ਪਾ ਲਓ।
ਮੈਂ ਕਿਉਂ ਉਹਨਾਂ ਵਾਸਤੇ ਤੇ ਹਲਦੀ ਪਾਵਾਂ?
ਨਾ ਕੋਈ ਗੱਲ ਨਹੀਂ ਭਾਬੀ, ਕੋਈ ਗੱਲ ਨਹੀਂ, ਪਾ ਲਓ ਪਾ ਲਓ।
ਤੇਰੇ ਤਾਂ ਨਹੀਂ ਲੱਗੀ ਕੋਈ ਸੱਟ?
ਨਾ ਨਾ ਭਾਬੀ, ਮੇਰੇ ਨਹੀਂ ਲੱਗੀ ਹੈਗੀ।
ਫਿਰ ਆਪਾਂ ਨੂੰ ਕੀ ਲੋੜ ਆ?
ਕੋਈ ਗੱਲ ਨਹੀਂ ਭਾਬੀ, ਕੋਈ ਗੱਲ ਮੇਰੇ ਵਰਗੇ ਤੇ ਲੱਗੀ ਹੁੰਦੀ ਹੈ। ਹਾਏ ਹਾਏ, ਹਾਏ।
ਸ਼ੁਕਰ ਆ। ਕੀ ਕਹਿੰਦੇ, ਹੁਣ ਤਾਂ ਨਹੀਂ ਤੰਗ ਕਰਦੇ ਮੈਨੂੰ?
ਨਾ ਨਾ ਭਾਬੀ, ਤੈਨੂੰ ਨਹੀਂ ਤੰਗ ਕਰਦੇ ਹੈਗੇ। ਹੁਣ ਤੁਸੀਂ ਡਾਕਟਰ ਨੂੰ ਬੁਲਾ ਲਓ, ਉਹਨੂੰ ਕਹੋ ਗਲੂਕੋਸ ਦੀਆਂ ਬੋਤਲਾਂ ਚੱਕ ਲਿਆ ਕੇ ਦੇ।
ਅੱਛਾ,
ਇਹ ਹਾਂ ਹਾਂ।
ਡਾਕਟਰ ਨੂੰ? ਕਿਹਦੇ ਸੱਟਾਂ ਵੱਜੀਆਂ ਉਹਨਾਂ ਦੇ?
ਹੈਂ? ਹਾਂ ਭਾਬੀ, ਬਹੁਤ ਡੂੰਘੀਆਂ ਸੱਟਾਂ ਲੱਗੀਆਂ ਨੇ ਉਹਨਾਂ ਦੇ, ਬਾਹਲੀਆਂ ਡੂੰਘੀਆਂ ਸੱਟਾਂ ਲੱਗੀਆਂ ਨੇ।
ਆਪ ਹੀ ਸੱਦੀ ਜਾਣਗੇ ਡਾਕਟਰ, ਮੈਂ ਕਿਉਂ ਸੱਦਾਂ?
ਹੈਂ, ਤੁਸੀਂ ਕਰ ਦਿਓ ਡਾਕਟਰ ਨੂੰ ਫੋਨ ਕਰ ਦਿਓ ਵੀ ਗੋਲੀਆਂ ਦੇ ਪੱਤੇ ਚੱਕ ਲਿਆ ਕਰੇ ਤਿੰਨ ਤਿੰਨ ਚਾਰ ਚਾਰ ਉਹਨਾਂ ਦੇ ਵਾਸਤੇ। ਹੈਂ, ਠੀਕ ਹੈ।
ਚੱਲ ਆਜੋ ਤੁਸੀਂ ਤਾਂ ਅੰਦਰ ਆਜੋ ਬਾਈ।
ਹਾਂ।
ਮੈਨੂੰ ਤਾਂ ਇਹ ਵੀ ਟੇਢਾ ਵਿੰਗਾ ਜਿਹਾ ਲੱਗਦਾ ਤੁਰਦਾ।